Nursing ਮੇਨ ਦੇ ਲਈ ਇੱਕ Mock Test ਤੁਹਾਨੂੰ ਇਸ ਵੀਡੀਓ ਦੇ ਨੀਚੇ ਹੋਰ ਪ੍ਰੋਵਾਈਡ ਕਰਵਾਇਆ ਜਾ ਰਿਹਾ ਹੈ। ਇਸ ਵਿੱਚ ਪੰਜਾਬੀ ਦਾ Test ਨਹੀਂ, ਸਿਰਫ Nursing ਮੇਨ ਦਾ ਹੀ ਪੇਪਰ ਤੁਹਾਨੂੰ ਪ੍ਰੋਵਾਈਡ ਕਰਵਾਇਆ ਜਾ ਰਿਹਾ ਹੈ। ਜਿਨ੍ਹਾਂ ਦਾ ਕੱਲ੍ਹ ਪੇਪਰ ਹੈ ਸੱਤ ਸਤੰਬਰ ਦੋ ਹਜ਼ਾਰ ਚੌਵੀ ਨੂੰ, ਉਹਨਾਂ ਦੇ ਲਈ ਮੇਰੇ ਵੱਲੋਂ ਬੈਸਟ ਵਿਸ਼ਿਜ਼। ਬਹੁਤ ਵਧੀਆ ਆਪਣਾ ਪੇਪਰ ਕਰਕੇ ਆਓ, ਪਰਮਾਤਮਾ ਤੁਹਾਡੀ ਜਿਹੜੀ ਮਿਹਨਤ ਕੀਤੀ ਆ ਉਹ ਸਫਲ ਕਰੇ। ਇਸ ਵੀਡੀਓ ਦੇ ਵਿੱਚ ਜਿਨ੍ਹਾਂ ਨੂੰ ਪੰਜਾਬ ਦੇ ਮਾਝਾ, ਮਾਲਵਾ, ਦੁਆਬਾ ਖੇਤਰਾਂ ਦਾ ਪਤਾ, ravi, ਬਿਆਸ, satluj ਦਰਿਆਵਾਂ ਬਾਰੇ ਪਤਾ, ਉਹ ਇਹ ਵੀਡੀਓ ਨੂੰ ਛੱਡ ਕੇ ਜਾ ਸਕਦੇ ਨੇ, ਉਹ ਆਪਣਾ Mock Test ਲਗਾਓ। ਜਿਨ੍ਹਾਂ ਨੂੰ ਇਹਨਾਂ ਬਾਰੇ ਬਿਲਕੁਲ ਵੀ ਨਹੀਂ ਪਤਾ, ਉਹ ਇਸ ਵੀਡੀਓ ਵਿੱਚ ਨੂੰ ਦੇਖ ਲੈਣ। ਇਹ ਜਿਹੜੀ ਉੱਪਰ ਮੈਂ ਡਰਾਅ ਕਰ ਰਿਹਾ, ਇਹ ਹੈਗੀ ਹੈ ਜੀ ਨਦੀ ravi. ਹਾਂਜੀ, ਇਹ ਨਦੀ ਹੈ ਜੀ ravi, ਪੰਜਾਬ ਦੇ ਨਕਸ਼ੇ ਤੁਸੀਂ ਦੇਖ ਸਕਦੇ ਹੋ। ਪਠਾਨਕੋਟ ਦੇ ਵਿੱਚ ਹੀ ਥੋੜ੍ਹਾ ਜਿਹਾ ਲੰਘਦੀ ਆ। ਤਿੰਨ ਜ਼ਿਲ੍ਹੇ ਇਸ ਵਿੱਚ ਆਉਂਦੇ ਨੇ, ਪਠਾਨਕੋਟ, ਗੁਰਦਾਸਪੁਰ ਅਤੇ ਅੰਮ੍ਰਿਤਸਰ। ਇਹ ਜਿਹੜੀ ਦੂਜੀ ਨਦੀ ਡਰਾ ਕਰ ਰਿਹਾ ਮੈਂ, ਇਹ ਹੈਗੀ ਹੈ ਜੀ ਬਿਆਸ ਨਦੀ। ਹਾਂਜੀ, ਇਹ ਇਸ ਤਰੀਕੇ ਨਾਲ ਇਹ ਜਿਹੜੀ ਨਦੀ ਆ, ਇਹ ਹੈਗੀ ਜੀ satluj. ਉੱਪਰੋਂ ਆਉਂਦੀ ਆ ਤੇ ਨੀਚੇ ਆ ਕੇ ਇਹ ਤਰਨ ਤਾਰਨ ਜ਼ਿਲ੍ਹੇ ਦੇ ਵਿੱਚ satluj ਅਤੇ ਬਿਆਸ ਨਦੀ ਹਰੀਕੇ ਪੱਤਣ ਦੇ ਵਿੱਚ ਇੱਕ ਦੂਜੇ ਵਿੱਚ ਮਿਲ ਜਾਂਦੀਆਂ ਨੇ। ਹੁਣ ਹਰੀਕੇ ਤੱਕ ਜਿਹੜੀ ਉੱਪਰੋਂ ਪਹਿਲਾਂ ਨਦੀ ਆਪਾਂ ਗੱਲ ਕੀਤੀ ਸੀ ਬਿਆਸ ਦੀ, ਉਹ ਹਰੀਕੇ ਤੱਕ ਰਹਿੰਦੀ ਹੈ ਜੀ ਬਿਆਸ। ਜਦੋਂ ਬਿਆਸ ਹਰੀਕੇ ਪੱਤਣ ਦੇ ਵਿੱਚ ਆ ਕੇ satluj ਵਿੱਚ ਮਿਲ ਜਾਂਦੀ ਆ, ਤਾਂ ਇਹ ਅੱਗੇ satluj ਬਣ ਜਾਂਦੀ ਆ। ਇਸ ਕਰਕੇ satluj ਨੂੰ ਸਭ ਤੋਂ ਵੱਡੀ ਨਦੀ ਪੰਜਾਬ ਦੀ ਕਿਹਾ ਜਾ ਸਕਦਾ। ਲੰਘਣ ਵਾਲੀ ਜਿਹੜੀ ਪੰਜਾਬ ਦੇ ਵਿੱਚ ਹੀ ਲੰਘਦੀ ਆ, ਉਹ ਸਭ ਤੋਂ ਵੱਡੀ ਨਦੀ ਕਿਹੜੀ ਹੈ ਜੀ? satluj. ਇਹ ਤਿੰਨ ਨਦੀਆਂ ਤੁਸੀਂ ਪੰਜਾਬ ਦੇ ਵਿੱਚ ਜਿਹੜੀਆਂ ਅੱਜ ਵਹਿੰਦੀਆਂ ਨੇ ਉਹ ਨੇ। ਇੱਕ ਹੋਰ ਨਦੀ ਹੈ ਜੀ ਜਿਹੜੀ ਬਰਸਾਤੀ ਨਦੀ ਆ। ਹਾਂਜੀ, ਇੱਕ ਗੱਲ ਇਹ ਦੇਖਿਓ ਜੀ, ravi ਜਿਹੜੀ ਤਿੰਨ ਜ਼ਿਲ੍ਹਿਆਂ ਵਿੱਚ ਲੰਘਦੀ ਆ, ਬਿਆਸ ਲੰਘਦੀ ਹੈ ਜੀ ਛੇ ਜ਼ਿਲ੍ਹਿਆਂ ਦੇ ਵਿੱਚ ਅਤੇ satluj ਲੰਘਦੀ ਆ ਨੌ ਜ਼ਿਲ੍ਹਿਆਂ ਦੇ ਵਿੱਚ। ਇਹ ਜਿਹੜੀ ਚੌਥੀ ਨਦੀ ਆ, ਇਹ ਨਦੀ ਬਰਸਾਤੀ ਨਦੀ ਆ ਤੇ ਇਹ ਹੈ ਜੀ ghagar, ਪਟਿਆਲਾ, ਸੰਗਰੂਰ ਤੇ ਮਾਨਸਾ ਦੇ ਵਿੱਚ ਬਿਲਕੁਲ ਪੰਜਾਬ ਦੇ ਹੇਠਲੇ ਹਿੱਸੇ 'ਚ ਲੰਘ ਜਾਂਦੀ ਆ। ਉੱਪਰ ਇਹ ਰੋਪੜ ਤੋਂ ਆ ਕੇ ਵੀ ਇਹਦੇ ਵਿੱਚ ਕੁਝ ਹਿੱਸਾ ਉੱਪਰੋਂ ਵੀ ਕੋਈ ਚੋਆਂ ਦੇ ਰੂਪ ਵਿੱਚ ghagar ਦੇ ਵਿੱਚ ਮਿਲ ਜਾਂਦਾ। ਇਹ ਚਾਰ ਨਦੀਆਂ ਜਿਹੜੀਆਂ ਮੇਨ ਤਾਂ ਦੋ, ਇੱਕ ਬਿਆਸ ਅਤੇ satluj ਇੰਪੋਰਟੈਂਟ ਨੇ। ਇਹ ਪੁੱਛਿਆ ਜਾ ਸਕਦਾ ravi ਨਾਲ ਕਿੰਨੇ ਜ਼ਿਲ੍ਹੇ ਲੱਗਦੇ ਨੇ, ਬਿਆਸ ਨਾਲ ਕਿੰਨੇ ਲੱਗਦੇ ਨੇ, satluj ਨਾਲ ਕਿੰਨੇ ਲੱਗਦੇ ਨੇ। ਹੁਣ ਜਿਹੜਾ ਮੈਂ ਡਰਾਅ ਕੀਤਾ, ਇਹ ਆ ਜੀ ਇਲਾਕਾ ਮਾਝਾ।
ਉੱਪਰ ravi ਆ ਤੇ ਨੀਚੇ ਬਿਆਸ, ਦੋਨਾਂ ਦੇ ਵਿਚਕਾਰਲਾ ਇਲਾਕਾ ਕਿਹੜਾ ਜੀ? ਮਾਝਾ। ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ ਅਤੇ ਤਰਨਤਾਰਨ। ਇਹ ਜਿਹੜਾ ਹੁਣ ਡਰਾਅ ਕਰ ਰਹੇ ਹਾਂ, ਇਹ ਹੈ ਜੀ ਦੁਆਬਾ, ਹੁਸ਼ਿਆਰਪੁਰ, ਕਪੂਰਥਲਾ, ਜਲੰਧਰ ਅਤੇ ਨਵਾਂ ਸ਼ਹਿਰ। ਇਹ ਬਿਆਸ ਅਤੇ satluj ਦੇ ਵਿਚਕਾਰ ਦਾ ਇਲਾਕਾ ਦੁਆਬਾ, ਤੇ ਪਹਿਲਾਂ ਸੀ ravi ਅਤੇ ਬਿਆਸ ਦੇ ਵਿਚਕਾਰ ਦਾ। ਬਾਕੀ ਜਿਹੜਾ ਇਲਾਕਾ ਰਹਿ ਗਿਆ, ਇਹ ਹੈਗਾ ਜੀ ਮਾਲਵਾ ਦਾ ਇਲਾਕਾ। ਹੁਣ ਜੇਕਰ ਆਪਾਂ ਦੇਖੀਏ ਮਾਝੇ ਵਿੱਚ ਕਿੰਨੇ ਜ਼ਿਲ੍ਹੇ ਨੇ? ਚਾਰ ਜ਼ਿਲ੍ਹੇ। ਦੁਆਬੇ ਦੇ ਵਿੱਚ ਕਿੰਨੇ ਜ਼ਿਲ੍ਹੇ ਨੇ? ਦੁਆਬੇ ਵਿੱਚ ਵੀ ਚਾਰ ਜ਼ਿਲ੍ਹੇ ਨੇ ਜੀ, ਅਤੇ ਬਾਕੀ ਜਿਹੜੇ ਰਹਿ ਗਏ ਉਹ ਹਨ ਜੀ ਮਾਲਵਾ ਦੇ ਜ਼ਿਲ੍ਹੇ। ਬਾਕੀ ਕਿੰਨੇ ਰਹਿ ਗਏ? ਪੰਦਰਾਂ ਜ਼ਿਲ੍ਹੇ ਕਿਹਦੇ ਵਿੱਚ ਨੇ? ਮਾਲਵਾ ਦੇ। ਧੰਨਵਾਦ ਜੀ।